Fauja Singh ਹੋਰਾਂ ਦੀ ਸਿਹਤ ਦਾ ਰਾਜ਼, ਕਿਉਂਕਿ ਦਿਨ ਇੱਥੋਂ ਸ਼ੁਰੂ ਹੁੰਦਾ ਸੀਗਾ Fauja Singh ਹੋਰਾਂ ਦਾ, ਇਸ ਪਿੰਨੀ ਦੇ ਉੱਤੋਂ ਸ਼ੁਰੂ ਹੁੰਦਾ ਸੀਗਾ।
ਹਾਂ, ਸਭ ਤੋਂ ਜ਼ਰੂਰੀ ਚੀਜ਼ ਇਹ ਸੀ। ਜਿੱਲੇ ਉੱਠੇ ਉਹਨੀ ਮੂੰਹ ਹੱਥ ਧੋ ਕੇ ਆਪਣਾ ਚਾਹ ਨਾਲ ਪਿੰਨੀ ਖਾਣੀ।
ਮਰਜ਼ੀ ਦੇ ਮਾਲਕ।
ਹਜੇ ਭਾਵੇਂ 10-15 ਸਾਲ ਕੱਢ ਸਕਦੇ ਸੀ ਜਿਸ ਹਿਸਾਬ ਨਾਲ ਉਹਦੀ ਸਿਹਤ ਸੀ।
ਜਿੱਦਾਂ ਉਹਨਾਂ ਦੀ ਸਿਹਤ।
ਖੁਰਾਕ ਮੈਂ ਤਾਂ ਜਦੋਂ ਤੋਂ 32 ਸਾਲ ਤੋਂ ਆਈ ਆ ਵੀ ਖੁਰਾਕ ਉਹਨਾਂ ਦੀ ਓਨੀ ਆ। ਓਦਾਂ ਨਹੀਂ ਕਦੀ ਉਹਨੇ ਪੁੱਛਿਆ ਵੀ ਸਬਜ਼ੀ ਕਾਹਦੀ, ਜਿੱਲੇ ਨੀ ਢਾਬੇ ਤੋਂ ਰੋਟੀ ਖਾਧੀ ਆ ਨਾ, ਮੈਂ ਨੀ ਹੁਣ ਮੈਨੂੰ ਕਹਿਣਾ ਆ, ਫੇਰ ਕਹਿਣਾ ਅੱਜ ਸਬਜ਼ੀ ਕਾਹਦੀ ਬਣਾਈ ਹੋਈ, ਫੇਰ ਸਾਨੂੰ ਪਤਾ ਲੱਗਣਾ ਤੁਸੀਂ ਖਾਧੀ ਆ ਰੋਟੀ, ਫੇਰ ਮੰਨ ਜਾਣਾ।
ਹਾਂ ਹਾਂ, ਮਜ਼ਾਕੀਆ ਸੁਭਾਅ ਵੀ ਬੜਾ ਸੀਗਾ ਉਹਨਾਂ, ਗੱਲ ਬਹੁਤ ਫਿਰਦੀ ਸੀ ਉਹਨਾਂ ਨੂੰ।
ਹਾਂ ਹਾਂ, ਅਸੀਂ ਕਹਿਣਾ ਵੀ ਤੁਸੀਂ ਢਾਬੇ ਤੋਂ ਰੋਟੀ ਖਾਧੀ, ਫੇਰ ਕਹਿਣਾ ਖਾਇਆ ਮੈਂ ਖਾਣੀ। ਕੜੀ ਬੜੀ ਪਸੰਦ ਕਰਦੇ ਸੀਗੇ, ਜਿੱਦਣ ਕੜੀ ਆ ਉਦਣ 2-2.5 ਫੁਲਕੇ ਖਾਣੇ, ਕਰੇਲੇ, ਸਾਗ,
ਅੱਛਾ, ਕੜੀ ਦੇ ਸ਼ੌਕੀਨ ਸੀ। ਖਾਣੇ ਹੀ ਖਾਣੇ। ਹਾਂ,
ਇੱਕ ਪੀਸ ਲੈ ਕੇ ਆਉਣਾ, ਇੱਕ ਟਮਾਟਰ ਲੈ ਆਉਣਾ,
ਔਰ ਜਿੱਦਾਂ ਬਾਹਰ ਚ ਰਿਵਾਜ ਆ, ਬਾਹਰ ਮੁਲਕਾਂ ਦੇ ਵਿੱਚ ਕਿ ਜਿਹੜਾ, ਅੱਛਾ, ਤੇ ਉਹਨਾਂ ਲਿਆ ਕੇ ਫਿਰ ਕਹਿੰਦੇ ਨਹੀਂ ਖਾਣਾ ਕਹਿੰਦੇ।
ਇੱਕ ਟਮਾਟਰ ਲੈ ਆਉਣਾ, ਉਹ ਕਹਿਣਾ ਮੈਂ ਖਾਣਾ ਹੈ। ਜਿਹੜੀ ਚੀਜ਼ ਕਹਿਤੀ ਉਹ ਪੂਰੀ ਹੋਣੀ ਚਾਹੀਦੀ।
Fauja Singh ਆਪਣੇ ਆਪ ਦੇ ਵਿੱਚ ਹੀ ਇੱਕ ਮੁਕਾਮ ਵੀ, ਇੱਕ ਹਸਤੀ ਵੀ ਤੇ ਆਪਣੇ ਆਪ ਦੇ ਵਿੱਚ ਇੱਕ ਬ੍ਰਾਂਡ ਵੀ। ਕਿਸੇ ਵੀ ਜਿਹੜੀ ਹੈ ਕਿ ਉਹ ਜੇ ਮੈਂ ਕਹਾਂ ਜਾਣਕਾਰੀ ਹੈ ਹੋਵੇ ਜਾਂ ਉਹਨਾਂ ਦੀ ਅਸੀਂ ਪਰਿਚੈ ਦੇਣਾ ਹੋਵੇ, ਮੁਹਤਾਜ ਨਹੀਂ ਨੇ ਉਸ ਚੀਜ਼ ਦੇ। ਪਰ ਕੱਲ ਜਦੋਂ ਇੱਕ ਖਬਰ ਆਂਦੀ ਹੈ ਰਾਤ 9 ਵਜੇ ਦੇ ਕਰੀਬ ਕਿ Fauja Singh ਸਾਡੇ ਵਿੱਚ ਨਹੀਂ ਰਹੇ, ਹਰੇਕ ਅੱਖ ਉਹ ਜਿਹੜੀ ਹੈ ਕਿ ਨਮ ਹੈ। ਪ੍ਰਾਈਮ ਮਿਨਿਸਟਰ ਹੋਣ ਜਾਂ ਵੱਡੇ ਵੱਡੇ ਲੀਡਰ ਹੋਣ, ਹਰੇਕ ਵਿਅਕਤੀ ਨੇ ਜਿਹੜਾ ਹੈ ਕਿ ਉਹਨਾਂ ਦੀ ਮੌਤ ਦੇ ਉੱਤੇ ਦੁੱਖ ਵਿਅਕਤ ਕੀਤਾ। ਪਰ ਸਭ ਤੋਂ ਅਹਿਮ ਚੀਜ਼ ਇਹਦੇ 'ਚ ਇਹ ਕਿ 114 ਸਾਲ ਦੇ Fauja Singh ਹੋਰੀ ਹੁਣ ਵੀ ਇਸ ਉਮਰ ਦੇ ਵਿੱਚ ਕਿੱਦਾਂ ਤੰਦਰੁਸਤ ਸਨ, ਉਸ ਸਵਾਲ ਦਾ ਮੈਂ ਜਵਾਬ ਲੈ ਕੇ ਕੋਸ਼ਿਸ਼ ਕਰਦਾ ਕਿ ਮੈਂ ਤੁਹਾਨੂੰ ਉਸ ਚੀਜ਼ ਦਾ ਜਵਾਬ ਦੇ ਸਕਾਂ। ਤੇ ਕਿਉਂਕਿ ਇਸ ਵਕਤ ਜੋ ਬੀਬੀਆਂ ਮੇਰੇ ਨਾਲ ਨੇ, ਉਹਨਾਂ ਦੇ ਘਰ ਦੇ ਇਸ ਵਕਤ ਜਿਹੜੇ ਮਹਿਲਾਵਾਂ ਨੇ ਇਸ ਵਕਤ ਇੱਥੇ ਬੈਠੀਆਂ ਹੋਈਆਂ ਨੇ, ਰਸੋਈ ਦਾ ਜਿਹੜਾ ਹੈ ਕਿ ਕੰਮ ਕਰ ਇਹ ਦੇਖਦੇ ਨੇ। ਪੰਜੀਤ ਕੌਰ ਨੇ ਜਿਹੜੇ ਉਹਨਾਂ ਦੇ ਨੂੰਹ ਨੇ ਸਭ ਤੋਂ ਛੋਟੇ, ਉਹਨਾਂ ਨਾਲ ਮੈਂ ਗੱਲਬਾਤ ਕਰਾਂਗਾ। ਸਭ ਤੋਂ ਪਹਿਲਾਂ ਤਾਂ ਮੰਦਭਾਗੀ ਖਬਰ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੂਰੇ ਪੰਜਾਬ ਨਹੀਂ, ਹਿੰਦੁਸਤਾਨ ਨਹੀਂ,
ਹਾਂਜੀ, ਕਦੇ ਬਹੁਤ ਸ਼ੌਕ ਲੱਗਾ ਸਾਨੂੰ ਵੀ ਏਦਾਂ ਨਹੀਂ ਜਾਣਾ ਚਾਹੀਦਾ।
ਕਿਉਂਕਿ ਬਿਮਾਰੀ ਨਹੀਂ ਹਰਾ ਪਾਈ Fauja Singh ਜੀ ਨੂੰ।
ਨਹੀਂ, ਬਿਮਾਰੀ ਨਹੀਂ ਸੀ।
ਇੱਕ ਸੜਕ ਹਾਦਸਾ ਜਿਹੜਾ
ਹਜੇ ਭਾਵੇਂ 10-15 ਸਾਲ ਕੱਢ ਸਕਦੇ ਸੀ ਜਿਸ ਹਿਸਾਬ ਨਾਲ ਉਹਦੀ ਸਿਹਤ ਸੀ।
ਜਿੱਦਾਂ ਉਹਨਾਂ ਦੀ ਸਿਹਤ।
ਖੁਰਾਕ ਮੈਂ ਤਾਂ ਜਦੋਂ ਤੋਂ 32 ਸਾਲ ਤੋਂ ਆਈ ਆ ਵੀ ਖੁਰਾਕ ਉਹਨਾਂ ਦੀ ਓਨੀ ਆ। ਰੋਟੀ ਪਹਿਲਾਂ ਤੋਂ ਇੰਨੀ ਖਾਂਦੇ ਸੀਗੇ, ਜੋ ਵੀ ਚਾਹ ਦਾ ਕੱਪ ਪੀਣਾ, ਦੁੱਧ ਪੀ ਲਿਆ ਆ,
ਇੱਕ ਰੋਟੀ ਖਾਣੀ ਜਿੱਦਾਂ ਪਿੰਨੀ ਜ਼ਰੂਰ ਖਾਣੀ।
ਮੈਂ ਨਾ ਗੱਲ ਕਰਦਾ ਪਿਆ, ਜਦੋਂ ਮੈਂ ਪਿੰਡ ਦੇ ਅੰਦਰ ਆਇਆ ਨਾ ਤੇ ਮੈਂ ਗੱਲ ਕਰਦਾ ਪਿਆ, ਮੈਨੂੰ ਦੋ ਤਿੰਨ ਲੋਕ ਮਿਲੇ, ਕਹਿੰਦਾ ਅੱਜ ਤੱਕ ਨਾ ਕਦੀ ਇਹ ਸੁਣਿਆ ਨਹੀਂ Fauja Singh ਬਿਮਾਰ ਹੈ, Fauja Singh ਨੂੰ ਖੰਘ ਹੈ, Fauja Singh ਨੂੰ ਰੇਸ਼ਾ ਹੋਈ ਹੈ।
ਖੁਰਾਕ ਨਹੀਂ ਜ਼ਿਆਦਾ ਸੀ। ਨਹੀਂ ਬਿਮਾਰ ਨਹੀਂ, ਮਾੜੀ ਮੋਟੀ ਤਾਂ ਹੋ ਜਾਂਦੀ ਸੀ, ਏਦਾਂ ਜ਼ਿਆਦਾ ਨਹੀਂ।
ਜਦਕਿ ਉਹ ਜ਼ਿਆਦਾ ਕੋਈ ਹਸਪਤਾਲ ਜਾਣ ਵਾਲਾ ਨਹੀਂ ਕਦੀ ਏਦਾਂ ਦੀ ਨੌਬਤ ਆਈ।
ਨਹੀਂ ਨਹੀਂ, ਕਿਤੇ ਸਾਡੇ ਤੋਂ ਪਹਿਲਾਂ ਗਏ ਹੋਗੇ, ਪਰ ਮੇਰੀ ਆਈ ਤੇ ਹਾਂ, 31
32 ਸਾਲ ਹੋ ਗਏ ਤੁਹਾਨੂੰ ਇਸ ਘਰ 'ਚ, 31 ਸਾਲ ਹੋ ਗਏ।
31 ਸਾਲ ਹੋ ਗਏ।
ਪਰ ਕੱਲ ਦੀ ਉਹ ਮਨਹੂਸ ਘੜੀ ਖਿੱਚ ਕੇ ਲੈ ਗਈ।
ਹਾਂ, ਬਹੁਤ ਮਨ।
ਅੱਗੇ ਉਹ ਸੈਰ ਜਿਹੜੀ ਉਹ ਸੜਕ ਤੇ ਹੀ ਕਰਦੇ ਸੀਗੇ ਕਿ ਬਾਹਰ ਕਰਕੇ ਵੀ ਜਾਂਦੇ ਸੀ?
ਨਹੀਂ, ਪਿੰਡ ਵੱਲ ਨੂੰ ਅਸੀਂ ਕਹਿੰਦੇ ਸੀ ਵੀ ਪਿੰਡ ਵੱਲ ਨੂੰ ਜਾਵੋ ਸੜਕ ਤੇ।
ਮੈਂ ਨਾ ਢਾਬੇ ਤੇ ਗਿਆ ਸੀਗਾ, ਕੁਲਦੀਪ ਢਾਬੇ ਤੇ, ਜਿੱਥੇ ਉਹਨਾਂ ਦੇ ਪੁੱਤਰ ਦੇ ਨਾਮ ਦੇ ਉੱਤੇ, ਤੇ ਗੁਰਦੇਵ ਸਿੰਘ ਸੀ, ਗੁਰਦੇਵ ਸਿੰਘ ਸੀਗਾ, ਤੇ ਉਹ ਕਹਿੰਦਾ ਮੈਂ 40 ਸਾਲ ਹੋ ਗਏ ਮੈਨੂੰ Fauja Singh ਹੋਰਾਂ ਦੇ ਨਾਲ ਜੁੜੇ ਹੋਏ, ਗੁਰਦੇਵ ਸਿੰਘ।
ਹਾਂਜੀ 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 ਹਾਂਜੀ। ਉਹ ਦੇਖੀ ਬੂਹਾ। ਬੂਹਾ ਖੋਲ। ਹਾਂਜੀ।
ਤੇ ਉਹ ਕਹਿੰਦੇ 5-6 ਦਿਨ ਬਾਅਦ ਨਾ ਢਾਬੇ ਤੇ ਆਉਂਦੇ ਸੀ, ਤੇ ਜਦੋਂ ਵੀ ਇਹਨਾਂ ਨੇ ਆਣਾ ਤਾਂ ਇੱਕ ਗੱਲ ਕਹਿਣੀ, ਮੈਨੂੰ ਇੱਕ ਫੁਲਕਾ ਦੇ ਦੇ ਬਸ, ਤੇ ਥੋੜੀ ਜਿਹੀ ਸਬਜ਼ੀ ਦੇ ਦੇ।
ਇੱਕ ਫੁੱਲ ਸਬਜ਼ੀ।
ਕਹਿੰਦਾ ਮੈਨੂੰ ਲੱਗਦਾ ਉਹ 4-5 ਦਿਨ ਬਾਅਦ ਨਾ ਕੱਲ ਬੰਦਾ ਸੀ ਉਹਨਾਂ ਦੇ, ਮੈਨੂੰ ਲੱਗਦਾ ਢਾਬੇ ਤੇ ਸ਼ਾਇਦ ਆਉਣ ਲੱਗੇ ਸੀਗੇ ਤੇ ਪਰ ਰਸਤੇ 'ਚ ਹੀ ਰਹਿ ਗਏ।
ਹਾਂ ਹਾਂ, ਪਤਾ ਰੋਟੀ ਤਾਂ ਖਾ ਕੇ ਗਏ ਸੀ। ਰੋਟੀ ਖਾ ਕੇ ਗਏ ਸੀ। ਰੋਟੀ ਤਾਂ 12 ਵਜੇ ਖਾਧੀ ਆ।
ਉੱਦਾਂ ਹੀ ਘੁੰਮਣ ਵਾਸਤੇ ਉੱਦਾਂ ਹੀ ਚੱਲ ਜਾਣਾ।
ਦੂਜੀ ਵਾਰੀ ਨਹੀਂ ਸੀ ਖਾਂਦੇ, ਸ਼ਾਮ ਨੂੰ ਹੀ ਖਾਣੀ ਰੋਟੀ।
ਸੁਭਾਅ ਦੀ ਮੈਂ ਗੱਲ ਕਰਦਾ ਪਿਆ ਸੀ ਉਹਨਾਂ ਦੇ, ਕਹਿੰਦੇ ਉਹ ਜਿੱਦਾਂ ਤੁਸੀਂ ਵੀ ਹੁਣੇ ਜ਼ਿਕਰ ਕਰਦੇ ਨਾ ਗੱਲਬਾਤ ਕਰਾਂ ਕਿ ਇਹੋ ਜਿਹੀ ਗੱਲ ਕਰ ਕੱਢ ਮਾਰਨੀ ਨਾ, ਅਗਲੇ ਨੇ ਇੱਕ ਵਾਰੀ ਤਾਂ ਬੈਠੇ ਰਹਿ ਜਾਣਾ ਕਿ ਇਹ ਹੁਣ ਮੈਂ ਜਵਾਬ ਦਵਾਂ ਕੀ।
ਹਾਂ ਹਾਂ, ਅਗਰ ਹੱਸਣਾ ਹੀ। ਇਹ ਕੀ ਬੋਲੇ, ਕੀ ਜਵਾਬ ਦੇਵਾਂ। ਹੁਣ ਜੇ ਆਪਣੇ ਤੁਸੀਂ ਆ ਪੱਤਰਕਾਰ ਵੀ ਆਉਂਦੇ ਆ ਨਾ, ਕਹਿਣਾ ਕੁਐਸਚਨ ਪੁੱਛੋ ਮੈਨੂੰ, ਹੋਰ ਪੁੱਛੋ, ਸਵਾਲ ਪੁੱਛੋ।
ਹਾਂ ਹਾਂ, ਪੁੱਛਦੇ ਸੀਗੇ ਬਿਲਕੁਲ। ਮੈਨੂੰ ਅਖੀਰਲੀ ਵਾਰੀ ਨਾ ਯਾਦਗਾਰ ਹਾਲ ਮਿਲੇ ਸੀਗੇ ਜਦੋਂ ਗਵਰਨਰ ਸਾਹਿਬ ਆਏ ਸੀਗੇ ਨਾ ਘਰੋਂ, ਉਹ ਨਸ਼ਾ ਮੁਕਤ ਦੀ ਜਿਹੜੀ ਯਾਤਰਾ ਸ਼ੁਰੂ ਹੋਈ, ਤੇ ਉਦੋਂ ਨਾ ਮੈਨੂੰ ਕਰਤਾਰਪੁਰ ਉੱਥੇ ਮਿਲੇ, ਤੇ ਮੈਨੂੰ ਕਾਕਾ ਕਹਿੰਦੇ, ਕਾਕਾ ਵਿਹਲਾ ਹੋ ਗਿਆ ਨਾ ਘਰੇ ਆਈ, ਫਿਰ ਮੈਂ ਤੈਨੂੰ ਚੰਗੀ ਤਰ੍ਹਾਂ ਦੱਸਾਂਗਾ ਕਿ ਨਸ਼ਾ ਕਿੱਦਾਂ ਚੱਲਦਾ ਹੈ, ਕਿੱਦਾਂ ਰੁਕ ਸਕਦਾ ਤੇ ਕਿੱਦਾਂ ਹੋਣਾ।
ਤੇ ਮੈਂ ਕੋਲ ਤਾਂ ਨਹੀਂ ਕਦੀ ਬੈਠੀ, ਪਰ ਸੁਣਦਾ ਤਾਂ ਹਾਂਜੀ ਹਾਂਜੀ ਹਾਂਜੀ, ਆਏ ਸੀ। ਆ ਫੇਰ ਹਾਂ ਕਿੱਦਾਂ
ਪਰ ਉਹ ਸਬੱਬ ਹੀ ਨਹੀਂ ਬਣ ਪਾਇਆ, ਦਰਸ਼ਨ ਹੀ ਨਹੀਂ ਹੋ ਪਾਏ।
ਸਵਾਲ
ਸਭ ਤੋਂ ਮੈਂ ਨਾ ਜ਼ਰੂਰੀ ਇੱਕ ਚੀਜ਼ ਨੂੰ ਪੁੱਛਣੀ ਚਾਹਾਂਗਾ, ਉਹਨਾਂ ਦੀ ਸਿਹਤ ਦਾ ਰਾਜ਼ ਕਿੱਦਾਂ, ਦਿਨਚਰਿਆ ਕਿੱਦਾਂ ਦੀ ਸੀਗੀ Fauja Singh ਹੋਰਾਂ ਦੀ,
ਦਿਨਚਰਿਆ ਵੀ ਉਹਨੇ ਉੱਠ ਕੇ ਆਪਣਾ ਜਿੱਦਾਂ ਟਾਈਮ ਕੋਈ ਪੱਕਾ ਨਹੀਂ ਸੀ ਉਹਨਾਂ ਦਾ, 5 ਵਜੇ ਵੀ ਉੱਠ ਪੈਂਦੇ ਸੀ, 10 ਵਜੇ ਵੀ ਉੱਠ ਪੈਂਦੇ, ਕੋਈ ਪੱਕਾ ਨਹੀਂ।
ਕਿੰਨੇ ਕੁ ਵਜੇ ਉੱਠਦੇ ਸੀ? ਅੱਛਾ,
ਜਿੱਲੇ ਉੱਠੇ ਉਹਨੇ ਮੂੰਹ ਹੱਥ ਧੋ ਕੇ ਆਪਣਾ ਚਾਹ ਨਾਲ ਪਿੰਨੀ ਖਾਣੀ।
ਮਰਜ਼ੀ ਦੇ ਮਾਲਕ। ਮੈਂ ਪਿੰਨੀ ਦਾ ਪਹਿਲਾਂ ਵੀ ਹੁਣੇ ਅੰਦਰ ਵੜਦਿਆਂ ਸੁਣਿਆ ਕਿ ਪਿੰਨੀ ਦੇ ਬੜੇ ਸ਼ੌਕੀਨ ਸੀਗੇ, ਪਿੰਨੀ ਦੇ।
ਹਾਂ ਹਾਂ, ਬਹੁਤ ਜ਼ਿਆਦਾ।
ਪਿੰਨੀਆਂ ਵੀ ਨੀ ਮੁੱਕਣ ਡਈਆਂ ਪਿੰਨੀਆਂ।
ਅੱਛਾ, ਪਿੰਨੀ ਨੀ ਮੁੱਕਣ ਦੇਣੀ 12 ਮਹੀਨੇ।
ਲਿਆ ਕੇ ਦਿਖਾਈ ਪ੍ਰਿਆ, ਪ੍ਰਿਆ ਲਿਆ ਕੇ ਦਿਖਾਈ, ਪਲੇਟ 'ਚ ਰੱਖ ਕੇ ਡੱਬੇ 'ਚ ਪਈਆਂ, ਫਰਿੱਜ ਵਿੱਚ, ਫਰਿੱਜ 'ਚ ਆ, ਡੱਬੇ 'ਚ ਪਈਆਂ।
ਇਹ ਪਿੰਨੀ ਕਾਹਦੀ? ਅਲਸੀ ਦੀ, ਵੇਸਣ ਦੀ? ਲਿਆਓ ਲਿਆਓ ਲਿਆਓ, ਸਾਨੂੰ ਜ਼ਰੂਰ ਦਿਖਾਓ। ਅੱਛਾ,
ਰਿਸ਼ਤੇਦਾਰ ਦੇ ਵੀ ਚੱਲ ਜਾਣਾ ਤੇ ਕਹਿਣਾ ਪਿੰਨੀ ਹੋਊ।
ਉੱਥੇ ਵੀ ਆਪਣੀ
ਨਹੀਂ ਤਾਂ ਆਪਣੀ ਲੈ ਜਾਣੀ।
ਨਹੀਂ, ਆਪਣੀ
ਨਹੀਂ ਲੱਭ ਕੇ ਦੇਣੀ, ਰਿਸ਼ਤੇਦਾਰ ਵੀ ਦਊਗਾ।
ਅੱਛਾ,
ਪਤਾ ਹੁੰਦਾ ਵੀ ਹੁਣ ਵੀ ਪਿੰਨੀ ਖਾਂਦੇ।
ਸਾਰਿਆਂ ਨੂੰ ਪਤਾ ਵੀ ਪਿੰਨੀ ਖਾਣੀ।
ਪਿੰਨੀ ਖਾਣੀ ਹੀ ਖਾਣੀ ਇਹਨਾਂ ਨੇ।
ਹੋਰ ਚੀਜ਼ ਕੋਈ ਦਲੀਆ ਵਗੈਰਾ ਜਾਂ ਕੋਈ ਵੀ 2-3 ਦਿਨ ਤੋਂ ਵੱਧ ਨਹੀਂ ਖਾਣਾ, ਤੇ ਪਿੰਨੀ ਤੋਂ ਕਦੀ ਨਹੀਂ ਅੱਕਣਾ।
ਅੱਛਾ, ਤੇ ਪਿੰਨੀ ਕਾਹਦੀ ਹੈ?
ਆਲਸੀ ਆਲਸੀ।
ਅਲਸੀ ਦੀ। ਅੱਛਾ, ਤੇ 12 ਮਹੀਨੇ।
12 ਮਹੀਨੇ।
ਅੱਛਾ, ਸਵੇਰੇ ਚਾਹ ਦੇ ਨਾਲ ਪਿੰਨੀ ਜਿਹੜੀ ਉਹਨਾਂ ਦੀ ਦਿਨ ਦੀ ਸ਼ੁਰੂਆਤ,
ਉਹ ਰੂਟੀਨ ਆ, ਉਹ ਜ਼ਰੂਰੀ ਆ, ਰੋਟੀ ਭਾਵੇਂ ਮਿਲੇ ਨਾ ਮਿਲੇ।
ਤੇ ਉਸ ਤੋਂ ਬਾਅਦ ਪਰੌਂਠਿਆਂ ਵੱਲ ਕਿ ਫੁਲਕੇ ਵੱਲ?
ਹਾਂ, ਪਰੌਠੇ ਨਹੀਂ ਖਾਂਦੇ।
ਫੁਲਕਾ, ਪਰੌਂਠਾ ਮੈਨੂੰ ਲੱਗਦਾ। ਅੱਛਾ, ਤੁਹਾਨੂੰ ਤਾਂ 30 31 ਸਾਲ ਹੋ ਗਏ, ਕਿੰਨੀ ਕੁ ਵਾਰੀ ਪਰੌਂਠੇ?
ਹਾਂ, ਨਹੀਂ, ਪਰੌਠੇ ਖਾ ਲੈਂਦੇ ਸੀਗੇ ਓਦਾਂ, ਜਿੱਲੇ ਬਣਦੇ ਆ ਅੱਧਾ ਖਾ ਲੈਣਾ, ਪਕੌੜੇ ਬਣਾਉਣੇ ਤਾਂ ਵੀ ਖਾ ਲੈਣੇ, ਏਦਾਂ ਤਾਂ ਨਹੀਂ ਖਾਣੇ ਦੋ।
ਇਹ ਉਹ ਪਿੰਨੀਆਂ ਨੇ। ਇਹ ਸਿਹਤ ਦਾ ਰਾਜ਼, Fauja Singh ਹੋਰਾਂ ਦੀ ਸਿਹਤ ਦਾ ਰਾਜ਼, ਕਿਉਂਕਿ ਦਿਨ ਇੱਥੋਂ ਸ਼ੁਰੂ ਹੁੰਦਾ ਸੀਗਾ Fauja Singh ਹੋਰਾਂ ਦਾ, ਇਸ ਪਿੰਨੀ ਦੇ ਉੱਤੋਂ ਸ਼ੁਰੂ ਹੁੰਦਾ ਸੀਗਾ।
ਹਾਂ, ਸਭ ਤੋਂ ਜ਼ਰੂਰੀ ਚੀਜ਼ ਇਹ ਹੀ ਸੀ।
ਤੇ ਇਹਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਪਵਾਉਂਦੇ ਸੀ ਡਰਾਈ ਫਰੂਟ ਵਗੈਰਾ ਕਿ ਕਹਿੰਦੇ ਸੀਗੇ?
ਨਹੀਂ, ਜੋ ਜੋ ਮਰਜ਼ੀ ਪਾ ਦੋ।
ਬਣਾਉਂਦੇ ਤੁਸੀਂ ਸੀਗੇ?
ਹਾਂ, ਜੋ ਮਰਜ਼ੀ।
ਅੱਛਾ, ਤੁਹਾਡੇ ਹੱਥ ਦੀਆਂ ਬਣੀਆਂ ਜਿਹੜੀਆਂ ਕਿਉਂ ਪਿੰਨੀਆਂ ਜਿਹੜੀਆਂ।
ਇਹੀ ਸੀ ਘਰ ਇਕੱਲੇ ਸੀ ਉਹਨਾਂ ਦੇ।
ਵੀ ਜਿੱਦਾਂ ਗਰਮੀਆਂ ਨੂੰ ਘੱਟ ਪਾਈ ਦੀ ਸੀ ਚੀਜ਼ ਵਿੱਚ, ਜਿੱਦਾਂ ਗਰਮ ਵਾਲੀ ਤੇ ਸਿਆਲ ਨੂੰ ਜ਼ਿਆਦਾ ਪਾ ਦੇਣੀ।
ਹੂੰ ਹੂੰ ਅੱਛਾ, ਉਸ ਤੋਂ ਬਾਅਦ ਫਿਰ ਅਗਲੀ ਜਿਹੜੀ ਸ਼ੁਰੂ ਹੁੰਦੀ ਹੈ ਇਹਨਾਂ ਦੀ ਦਿਨਚਰਿਆ ਅੱਗੇ?
ਉਹ ਅਗਲੀ ਜਿੱਦਾਂ ਨਾ ਉਹਨਾਂ ਦਾ ਕੋਈ ਟਾਈਮ ਨਹੀਂ ਸੀ ਰੋਟੀ ਦਾ, 12 ਵਜੇ ਵੀ ਖਾ ਲੈਣੀ, 1 ਵਜੇ, 3 ਵਜੇ, ਜਿੱਲੇ ਭੁੱਖ ਲੱਗੀ ਉਸ ਲਈ ਬਣਾ ਲੈਣੀ ਇੱਕ ਰੋਟੀ।
ਕੋਈ ਮਤਲਬ ਕਿ ਇਹ ਨਹੀਂ ਕਿ ਟਾਈਮ ਟੂ ਟਾਈਮ ਮੈਨੂੰ 10 ਵਜੇ ਚਾਹੀਦੀ ਤੇ 10 ਵਜੇ ਹੀ ਚਾਹੀਦੀ ਹੈ।
ਨਹੀਂ ਨਹੀਂ ਨਹੀਂ, ਟਾਈਮ ਨਹੀਂ ਸੀ ਕੋਈ, ਟਾਈਮ ਨਹੀਂ ਸੀ।
ਅੱਛਾ, ਤੇ ਖਾਣੇ ਕਿੰਨੇ ਫੁਲਕੇ?
ਇੱਕੋ ਹੀ। ਹੁਣ ਦੋ ਵੀ ਖਾ ਲੈਂਦੇ ਸੀਗੇ।
ਢਾਬੇ ਤੇ ਵੀ, ਢਾਬੇ ਤੇ ਵੀ ਕਹਿੰਦੇ ਇੱਕ ਫੁਲਕੇ ਤੋਂ ਦੂਸਰਾ ਫੁਲਕਾ ਨਹੀਂ ਕਹਿੰਦੇ।
ਕਦੀ ਕਦੀ ਹੈ ਨਾ ਜੇ ਕਹਿਣਾ ਮੈਂ ਅੱਧਾ ਹੀ ਖਾਣਾ, ਇੱਕ ਬੁਰਕੀ ਤੋੜ ਦੇਣੀ, ਇੱਕ ਨਿੱਕੀ ਜਿਹੀ ਬੁਰਕੀ ਤੋੜ ਕੇ ਕਹਿਣਾ ਅੱਧਾ ਹੀ, ਮੈਂ ਅੱਧੀ ਲੈਣੀ ਆ।
ਅੱਛਾ।
ਜਿੱਦਾਂ ਜਿੱਲੇ ਢਾਬੇ ਤੋਂ ਖਾ ਆਉਂਦੇ ਸੀਗੇ।
ਅੱਛਾ।
ਓਦਾਂ ਨਹੀਂ ਕਦੀ ਉਹਨੇ ਪੁੱਛਿਆ ਵੀ ਸਬਜ਼ੀ ਕਾਹਦੀ, ਜਿੱਲੇ ਨਹੀਂ ਢਾਬੇ ਤੋਂ ਰੋਟੀ ਖਾਧੀ ਆ ਨਾ, ਮੈਂ ਨਹੀਂ ਹੁਣ ਮੈਨੂੰ ਕਹਿਣਾ ਆ, ਫੇਰ ਕਹਿਣਾ ਅੱਜ ਸਬਜ਼ੀ ਕਾਹਦੀ ਬਣਾਈ ਤੁਸੀਂ, ਫੇਰ ਸਾਨੂੰ ਪਤਾ ਲੱਗਣਾ ਤੁਸੀਂ ਖਾਧੀ ਆ ਰੋਟੀ, ਫੇਰ ਮੰਨ ਜਾਣਾ।
ਹਾਂ। ਹਾਂ। <laughs> ਮਜ਼ਾਕੀਆ ਸੁਭਾਅ ਵੀ ਬੜਾ ਸੀਗਾ ਉਹਨਾਂ, ਗੱਲ ਬਹੁਤ ਫਿਰਦੀ ਸੀ ਉਹਨਾਂ ਨੂੰ।
ਹਾਂ ਹਾਂ, ਅਸੀਂ ਕਹਿਣਾ ਵੀ ਤੁਸੀਂ ਢਾਬੇ ਤੋਂ ਰੋਟੀ ਖਾਧੀ, ਫੇਰ ਕਹਿਣਾ ਖਾਇਆ, ਮੈਂ ਖਾਣੀ ਨਹੀਂ।
ਮੈਂ ਖਾਣੀ ਨਹੀਂ।
ਸਬਜ਼ੀ ਪੁੱਛਣੀ ਫੇਰ ਕਿਹੜੀ ਆ, ਸਾਨੂੰ ਪਤਾ ਲੱਗ ਜਾਣਾ।
ਤੇ ਮਨਪਸੰਦ ਸਬਜ਼ੀਆਂ ਵੀ ਰੱਖੀਆਂ ਹੋਈਆਂ ਸੀ ਉਹਨਾਂ ਨੇ ਕਿ ਮੈਨੂੰ ਅੱਜ ਆਹ ਖਵਾਓ ਜਾਂ ਇਸ ਤਰ੍ਹਾਂ।
ਹਾਂ, ਮਨ ਪਸੰਦ ਟਿੰਡੇ ਕਹਿੰਦੇ ਹੁੰਦੇ ਸੀਗੇ ਜਾਂ ਘੀਆ, ਇਹ ਮਨ ਪਸੰਦ ਉਹਨਾਂ ਦੀਆਂ।
ਜਿਹੜੀ ਸਾਡੇ ਵਰਗੀ ਅੱਜ ਦੀ ਪੀੜ੍ਹੀ ਹੈ ਕਿ ਜਿਹਨਾਂ ਨੂੰ ਦੇਖ ਕੇ ਮੂੰਹ ਚੜਾਉਂਦੀ ਹੈ।
ਉਹ ਖਾਂਦੇ ਨੀ, ਸਾਡੇ ਬੱਚੇ ਆਪਣੇ ਨਹੀਂ ਖਾਂਦੇ।
ਆਦਰ ਦੀ ਕੜੀ ਹੋਵੇ, ਮੋਠਾਂ ਦੀ ਦਾਲ ਹੋਵੇ,
ਅੱਛਾ।
ਮੋਠਾਂ ਦੀ ਦਾਲ ਹੋ ਗਈ, ਫੇਰ ਕੜੀ ਬੜੀ ਪਸੰਦ ਕਰਦੇ ਸੀਗੇ, ਜਿੱਦਣ
ਰਿਸ਼ਤੇਦਾਰ ਦੇ ਵੀ ਜਾਣਾ, ਇਹ ਪੁੱਛਣਾ ਵੀ ਕੀ ਬਣਿਆ ਹੈ।
ਅੱਛਾ, ਕੜੀ ਦੇ ਸ਼ੌਕੀਨ ਸੀ।
ਕੜੀ ਆ ਉਦਣ ਦੋ ਢਾਈ ਫੁਲਕੇ ਖਾਣੇ, ਕਰੇਲੇ, ਸਾਗ, ਸਭ ਕੁਝ ਖਾ ਜਾਂਦੇ,
ਖਾਣੇ ਹੀ ਖਾਣੇ ਆ। ਹਾਂ, ਜਿਹੜੀਆਂ ਘਰ ਦੀਆਂ ਖੇਤਾਂ ਚ ਉਗੀਆਂ ਹੋਈਆਂ ਆਪਣੀਆਂ ਜਿਹੜੀਆਂ ਸਬਜ਼ੀਆਂ ਨੇ।
ਸਭ ਕੁਝ।
ਮਿੱਠੇ ਦੇ ਕਿੰਨੇ ਕੁ ਸ਼ੌਕੀਨ ਸੀਗੇ? ਕਿਉਂਕਿ ਜਿੱਦਾਂ ਦਾ ਉਹਨਾਂ ਦਾ ਸਰੀਰ ਸੀਗਾ ਬਿਲਕੁਲ ਫਿੱਟ।
ਲੂਣ ਵਾਲੀ ਨਹੀਂ ਖਾਂਦੇ, ਮਿੱਠਾ ਜ਼ਿਆਦਾ ਖਾਂਦੇ।
ਅੱਛਾ, ਲੂਣ ਵਾਲੀ ਚੀਜ਼ ਨਹੀਂ ਖਾਂਦੇ ਸੀਗੇ।
ਲੂਣ ਵਾਲੇ ਜੇ ਆਪਾਂ ਚੌਲ ਬਣਾਏ ਆ, ਐਵੇਂ ਦੋ ਕੁ ਦਾਣੇ ਖਾਣੇ, ਮਨਾ ਨਹੀਂ ਕਰਨਾ, ਕਹਿਣਾ ਕੱਢ ਲਓ ਜ਼ਿਆਦੇ ਆ। ਖੀਰ ਵੀ ਖਾ ਲੈਣੀ, ਮਿੱਠੇ ਚੌਲ ਵੀ ਖਾਣੇ ਥੋੜੇ, ਸਭ ਕੁਛ, ਅੰਬ ਵੀ, ਐਪਲ ਵੀ।
ਅੰਬਾਂ ਦੇ ਵੀ ਬਹੁਤ ਸ਼ੌਕੀਨ ਸੀਗੇ। ਹੈਂ?
ਜਿੱਦਾਂ ਜਿੱਦਾਂ ਕਿਤੇ ਜਾਣਾ ਇੱਕ ਚੀਜ਼ ਇੱਕੋ ਹੀ ਲੈ ਕੇ ਆਉਣਾ।
ਅੱਛਾ।
ਜਿੱਦਾਂ ਦੁਕਾਨ ਤੇ ਗਏ, ਜਿੱਦਾਂ ਬਾਹਰ ਗਿੱਜੇ ਸੀ ਹਨਾ, ਇੱਕ ਪੀਸ ਲੈ ਕੇ ਆਉਣਾ, ਇੱਕ ਟਮਾਟਰ ਲੈ ਆਉਂਦਾ,
<laughs> ਹਾਂ। ਔਰ ਜਿੱਦਾਂ ਬਾਹਰ ਚ ਰਿਵਾਜ ਆ, ਬਾਹਰ ਮੁਲਕਾਂ ਦੇ ਵਿੱਚ ਕਿ ਜਿਹੜਾ, ਅੱਛਾ, ਤੇ ਉਹਨਾਂ ਲਿਆ ਕੇ ਫਿਰ ਕਹਿੰਦੇ ਮੈਂ ਹੀ ਖਾਣਾ ਕਹਿੰਦੇ।
ਇੱਕ ਟਮਾਟਰ ਲੈ ਆਉਣਾ, ਉਹ ਕਹਿਣਾ ਮੈਂ ਖਾਣਾ ਹੈ।
ਅੱਛਾ, ਮੈਂ ਖਾਣਾ। ਅੱਛਾ,
ਮੈਂ ਨਾ ਘਰ ਹੈ ਨੀ, ਉਹ ਵੀ ਜਿੱਦਾਂ ਉਹਨਾਂ ਨੂੰ ਸ਼ੌਂਕ ਸੀ ਵੀ ਦੁਕਾਨਾਂ ਤੇ ਜਾਣ ਗਿੱਜੇ ਸੀ, ਹੁਣ ਸਭ ਕੁਝ ਘਰ ਹੈਗਾ ਆ, ਉੱਥੋਂ ਦੁਕਾਨ ਤੋਂ ਸਾਬਣ ਦੀ ਟਿੱਕੀ ਲੈ ਆ, ਨਿੱਕੀ ਜਿਹੀ ਕੋਲਗੇਟ ਲੈ।
ਇਹ ਸ਼ੌਂਕ ਸੀਗਾ ਆਪਣਾ। ਮਤਲਬ ਕਿ ਜੇ ਅਸੀਂ ਗੱਲ ਕਹੀਏ ਤੇ ਆਪਣੇ ਉੱਤੇ ਨਿਰਭਰ ਸੀਗੇ ਪੂਰੇ, ਭਾਰ ਨਹੀਂ ਕਿਸੇ ਦੇ ਉੱਤੇ ਸੀਗਾ।
ਸ਼ੌਂਕ ਸੀਗਾ ਉਹਨਾਂ ਨੂੰ। ਹਾਂ, ਹੁਣ ਕੱਪੜਿਆਂ ਦੇ ਤਾਂ ਬੁਰਸ਼ ਫੇਰਦੇ ਹੁੰਦੇ, ਜੇ ਹੁਣ ਇੱਕ ਨੀ ਲੱਭਾ ਨਾ, ਉਹ ਟੋਲਣਾ ਨੀ ਗਾ, ਨਾ ਕਹਿਣਾ ਟੋਲਦਾ, ਹੋਰ ਲੈ ਆਉਣਾ।
ਹਾਂ,
ਹੁਣ 5-6 ਬੁਰਸ਼ ਸਾਡੇ ਕੋਲ ਆ ਕੱਪੜਿਆਂ ਦੇ।
ਮਤਲਬ ਕਿ ਕਿਸੇ ਵੀ ਸਮਾਂ ਨਹੀਂ ਗਵਾਉਂਦੇ ਸੀ ਬਹੁਤਾ, ਕਿਸੇ ਵੀ ਚੀਜ਼ ਨੂੰ ਲੈ ਕੇ ਵਸਾਹ ਨਹੀਂ ਖਾਂਦੇ ਸੀਗੇ।
ਹਾਂ, ਸਮਾਂ ਨਹੀਂ ਵੀ ਹੁਣ ਇਹ ਨੀ ਲੱਭ ਕੇ ਨਹੀਂ ਦੇਣਾ ਤਾਂ ਹੋਰ ਲੈ ਆਉਣਾ।
ਹਾਂ, ਵਸਾਹ ਨਹੀਂ ਖਾਣਾ ਆਪਣੀ ਕਿਸੇ ਵੀ ਚੀਜ਼ ਤੋਂ।
ਵਸਾਹ ਨੀ, ਜਿਹੜੀ ਚੀਜ਼ ਕਹਿਤੀ ਉਹ ਪੂਰੀ ਹੋਣੀ ਚਾਹੀਦੀ।
ਹਾਂ, ਕਿਉਂਕਿ ਗੁੱਸਾ ਵੀ ਬਹੁਤ ਸੀ।
ਜੇ ਮੈਂ ਕਿਹਾ ਆ ਹੁਣ ਇਹ ਨਹੀਂ ਕਰਦੇ ਤਾਂ ਮੈਂ ਆਪੇ ਹੀ ਕਰ ਲੈਣੀ।
ਮੈਂ ਗੱਲ ਨਾ ਉਹੀ ਦੁਹਰਾਨਾ ਤੇ ਬਾਹਰ ਖੜੇ ਨਾ ਮੈਂ ਕਿਹਾ ਮੈਨੂੰ ਸੁਭਾਅ ਬਾਰੇ ਦੱਸੋ।
ਸੁਭਾਅ ਮਜ਼ਾਕੀਆ ਸੀ ਬਹੁਤ।
ਮਜ਼ਾਕੀਆ ਵੀ ਬਹੁਤ ਕਹਿੰਦੇ, ਮਜ਼ਾਕੀਆ ਵੀ ਬਹੁਤ, ਖੜਕੇ ਵਾਲਾ ਵੀ ਬਹੁਤ।
ਹਾਂ, ਗੁੱਸਾ ਤਾਂ ਗੁੱਸਾ ਵੀ ਬਹੁਤ।
ਜੇ ਬਾਪੂ ਨੂੰ ਗੁੱਸਾ ਵੀ ਚੜ ਗਿਆ ਨਾ ਤੇ ਫਿਰ ਕਹਿੰਦੇ ਫਿਰ ਉਹ ਵੀ ਸਿਰਾ ਹੀ ਲੱਗਦਾ ਸੀਗਾ ਕਹਿੰਦੇ।
ਹਾਂ, ਤੇ ਗੁੱਸਾ ਨਾ ਸਾਰੇ ਟੱਬਰ ਦੀ ਆਦਤ ਇਹ ਹੈ। ਜੇ ਠੰਡੇ ਤਾਂ ਠੰਡੇ ਚ, ਗਰਮ ਹੋ ਗਿਆ ਤਾਂ ਬਹੁਤ ਗਰਮ।
ਫਿਰ ਜ਼ਿਆਦਾ ਗਰਮ।
ਅੱਛਾ, ਵਲਵਲੇਵਾ ਕੋਈ ਨਹੀਂ ਸੀਗਾ ਉਹਨਾਂ ਦੇ ਨਾ ਚਰਿੱਤਰ ਨੂੰ ਲੈ ਕੇ ਜਾਂ ਉਹਨਾਂ ਦੇ ਆਪਣੇ ਸੁਭਾਅ ਨੂੰ ਲੈ ਕੇ?
ਨਹੀਂ, ਜਿਹੜੀ ਉਹ ਆਪਾਂ ਕੋਈ ਗੱਲ ਹੁੰਦੀ ਵੀ ਕਿਸੇ ਨੂੰ ਆਪਾਂ ਦੱਸਣੀ ਨਹੀਂ, ਉਹ ਨਹੀਂ ਉਹਨੂੰ ਦੱਸ ਦੇਣੀ, ਨਾਲੇ ਕਹਿਣਾ ਮੈਨੂੰ ਕਿਹਾ ਸੀ ਇਹਨੀ ਘਰਦਿਆਂ ਨੇ ਵੀ ਦੱਸੀ ਨਾ,
ਹਾਂ। ਅੱਛਾ,
ਵੀ ਮੈਨੂੰ ਕਿਹਾ ਸੀਗਾ ਦੱਸੀ ਨਾ, ਦੱਸ ਹੀ ਦੇਣੀ।
ਤੇ ਕਈ ਵਾਰ ਤੁਸੀਂ ਕਹਿੰਦੇ ਸੀਗੇ ਕਿ ਆਹ ਗੱਲ ਗਲਤ ਹੈ ਬਾਪੂ ਜੀ, ਤੁਹਾਨੂੰ ਕਿਹਾ ਸੀਗਾ ਨਾ ਦੱਸਿਓ, ਕੋਈ ਏਦਾਂ ਦੀ ਗੱਲਾਂ?
ਹਾਂ, ਨਹੀਂ, ਉਹ ਕਹਿਣਾ ਮੈਂ ਕਦੋਂ ਦੱਸੀ, ਝੂਠ ਬੋਲਦੇ ਆ, ਮੈਂ ਨਹੀਂ ਕਿਹਾ।
ਯਾਨੀ ਕਿ ਆਪਣੇ ਪੈਰਾਂ ਤੇ ਪਾਣੀ ਵੀ ਨਹੀਂ ਪੈਣ ਦੇਣਾ।
ਹਾਂ, ਮੈਂ ਨਹੀਂ ਕਿਹਾ ਕਹਿਣਾ, ਮੰਨਦੇ ਨਹੀਂ ਸੀ ਵੀ ਮੈਂ ਢਾਬੇ ਤੇ ਜਾਣਾ, ਨਹੀਂ ਮੰਨਦੇ।
ਬਹੁਤ ਵਧੀਆ ਕਰਕੇ ਉਹ ਤਾਂ ਕਈਆਂ ਲਈ ਉਦਾਹਰਨ ਹੈ ਜੀ, ਕਈਆਂ ਲਈ ਉਦਾਹਰਨ ਵੀ ਹੈ ਤੇ
ਹਾਂ, ਮਜ਼ਾਕੀਆ ਸੁਭਾਅ ਸੀ, ਹਰ ਇੱਕ ਨੂੰ ਬੁਲਾਉਣਾ, ਛੇੜਨਾ ਛੇੜਨਾ ਹੀ ਅਗਲੇ
ਪਹਿਲੀ ਬੱਚੇ ਜਦੋਂ ਇਹਨਾਂ ਦੇ ਗੱਲਾਂ ਸੁਣਦੇ ਹੁੰਦੇ ਸੀ, ਕਹਿੰਦੇ ਕਿੰਨੀਆਂ ਟੀਚਰਾਂ ਮਖੌਲ ਕਰਦੇ ਹੁੰਦੇ ਸੀ।
ਨੂੰ, ਬਹੁਤ ਜ਼ਿਆਦਾ
ਟੀਚਰ ਕਰਨੀ ਜਦੋਂ ਪਿੰਡ 'ਚ ਜਦੋਂ ਘਰ ਹੁੰਦਾ ਸੀ ਉਹਨਾਂ ਦਾ, ਉੱਥੇ ਜਿੱਦਾਂ ਏਦਾਂ ਇੱਕ ਵਿਹੜੇ ਤੇ ਸਾਰੇ ਬਾਹਰ ਬੈਠੇ ਹੁੰਦੇ ਸੀ ਮੰਜਿਆਂ ਤੇ ਜਿੱਦਾਂ ਹਨਾ, ਕਹਿਣਾ ਵੀ ਇੱਥੇ ਕਿੰਨਾ ਮਰਜ਼ੀ ਟਾਈਮ ਹੋ ਜਾਵੇ, ਉਹਨਾਂ ਨਾਲ ਸਾਰੀਆਂ ਗੱਲਾਂ ਬਾਤਾਂ ਕਰਕੇ ਐਨ ਤਸੱਲੀ ਨਾਲ ਫੇਰ ਆਉਣਾ।
ਹਾਂਜੀ। ਹਾਂ। ਬਿਲਕੁਲ। ਮਾਨਸਿਕ ਤੌਰ ਤੇ ਵੀ ਕਹਿੰਦੇ ਬੜੇ ਮਜ਼ਬੂਤ।
ਮਜਬੂਰ ਸੀ ਉਹ, ਜਿੱਦਾਂ ਟੈਨਸ਼ਨ ਨਹੀਂ ਲੈਂਦੇ ਕਿਸੇ ਚੀਜ਼।
ਬਸ ਉਹ ਜਿਹੜਾ ਇੱਕ ਕੁਲਦੀਪ ਜਿਹੜਾ ਸਭ ਤੋਂ ਵੱਡੇ ਬੇਟੇ ਦਾ ਧੱਕਾ ਲੱਗਾ ਨਾ ਜਿਹੜਾ ਕਹਿੰਦੇ ਉਹ,
ਉਹ ਆਪਣੇ ਜਿੱਦਾਂ ਉਹ ਧੱਕਾ ਲੱਗਾ ਉਹਨਾਂ ਨੂੰ ਬਹੁਤ, ਹੋਰ ਨਹੀਂ ਸੀ।
ਕਿ ਉਸ ਤੋਂ ਵੱਡਾ ਤਾਂ ਦੁੱਖ ਮੈਨੂੰ ਨਹੀਂ ਲੱਗਦਾ ਇੱਕ ਪਿਓ ਵਾਸਤੇ ਆਪਣੇ।
ਹਾਂ, ਉਹ ਜਿੱਦਾਂ ਉਹਨਾਂ ਦੇ ਨਾਲ ਖੇਤੀ ਕਰਦੇ ਅਟੈਚ ਉਹਨਾਂ ਨਾਲ ਸੀ, ਉਹਨਾਂ ਨੂੰ ਪੜ੍ਹਨ ਵੀ ਨਹੀਂ ਦਿੱਤਾ ਕਹਿੰਦੇ ਨਹੀਂ,
ਹੂੰ
ਤੇ ਉਹ ਨਾਲ ਸੀਗੇ, ਉਹ ਧੱਕਾ ਲੱਗਾ।
ਹੂੰ। ਤੇ ਉਸ ਤੋਂ ਬਾਅਦ ਇਹਨਾਂ ਦੀ ਅਵਸਥਾ, ਤੁਸੀਂ ਉਦੋਂ ਵਿਆਹ ਤੁਹਾਡਾ ਹੋ ਹੀ ਗਿਆ ਸੀਗਾ ਜਦੋਂ ਕੁਲਦੀਪ ਹੋਰਾਂ ਦੀ ਬਹੁਤ ਹੀ ਕਿ ਬਾਅਦ ਚ ਹੋਏ?
ਨਹੀਂ, ਸਾਡਾ ਬਾਅਦ ਚ, ਉਹਨਾਂ ਤੋਂ ਬਾਅਦ।
ਅੱਛਾ, ਬਾਅਦ ਚ ਹੋਏ। ਤੇ ਅਵਸਥਾ ਉਦੋਂ ਉਸ ਤੋਂ ਬਾਅਦ ਸੁਭਾਅ ਚ ਵੀ ਬਦਲਾਵ ਇਹਨਾਂ ਦੇ ਆਇਆ Fauja Singh ਦੇ?
ਨਹੀਂ, ਉਦੋਂ ਤੋਂ ਫਿਰ ਬਾਹਰ ਚਲੇ ਗਏ।
ਨਹੀਂ, ਅੱਛਾ, ਬਾਹਰ ਚਲੇ ਗਏ ਸੀਗੇ ਉਸ ਤੋਂ ਬਾਅਦ।
ਮੇਰੀ ਆਈ ਤੇ ਜਿੱਦਾਂ ਬਾਹਰ ਚਲ ਗਏ, ਇੱਥੇ ਇਹਨਾਂ ਦਾ ਮਨ ਨਹੀਂ ਸੀ ਕਹਿੰਦੇ ਲੱਗਦਾ।
ਇਹ ਤਾਂ ਟੈਨਸ਼ਨ 'ਚ ਬਹੁਤਾ ਇੱਥੇ
ਹਾਂ।
ਤੇ ਇਹ 20-25 ਸਾਲ ਉੱਧਰ ਹੀ ਰਹੇ,
ਉੱਦਾਂ।
ਕੁਲਦੀਪ ਤੇ ਜਦੋਂ ਇਹ ਇਸ ਪਾਸੇ ਵੱਲ ਆਏ ਨੇ, ਮੈਰਾਥਨ ਸ਼ੁਰੂ ਕੀਤੀ, ਉਦੋਂ ਤਾਂ ਤੁਸੀਂ ਆ ਗਏ ਇਸ ਘਰ ਦੇ ਵਿੱਚ?
ਵੀ ਮਹੀਨਾ ਕੁ ਆਉਂਦੇ ਸੀ। ਨਹੀਂ, ਉਦੋਂ ਤਾਂ ਮੇਰੀ ਆਈ ਤੇ ਹੀ ਹੋਈ।
ਅੱਛਾ, ਉਦੋਂ ਆਈ ਤੇ ਹੋਈ। ਤੇ ਉਦੋਂ ਸ਼ੁਰੂਆਤ ਵਿੱਚ ਕਿਸ ਤਰੀਕੇ ਦਾ ਇਹ ਸਫ਼ਰ ਜਿਹੜਾ ਸ਼ੁਰੂ ਹੋਇਆ?
ਨਹੀਂ, ਉਹ ਤਾਂ ਫਿਰ ਬਾਹਰ ਹੀ ਬਾਹਰੋਂ ਹੀ ਕੀਤੀ ਆ।
ਬਾਹਰੋਂ ਸ਼ੁਰੂ ਕੀਤੀ ਉਦੋਂ? ਬਾਹਰ ਸ਼ੁਰੂ ਕੀਤੀ।
ਇੱਥੇ ਤਾਂ ਹੁਣ ਹੀ 5-7 ਸਾਲਾਂ ਤੋਂ ਮੇਰੇ ਖਿਆਲ 'ਚ ਮੀਡੀਆ ਵਾਲਿਆਂ ਨੂੰ ਵੀ ਜ਼ਿਆਦਾ ਪਤਾ ਲੱਗਿਆ ਇੱਥੇ।
ਹਾਂ।
ਪਹਿਲਾਂ ਕਿਤੇ ਜਾਂਦੇ ਨਹੀਂ ਸੀਗੇ, ਇੱਥੇ ਆ ਕੇ ਵੀ ਹੁਣ ਸੱਦਣ ਲੱਗ ਪਏ ਸਕੂਲਾਂ ਵਾਲੇ ਵਗੈਰਾ ਸਾਰੇ।
ਹੂੰ। ਕਿਉਂਕਿ ਗਵਰਨਰ ਨੇ ਘਰ ਆਣਾ, ਕੋਈ ਰਾਜਨੇਤਾ ਹੋਣ, ਕਿਉਂਕਿ ਕੱਲ ਵੀ ਮੈਂ ਜਦੋਂ ਰਿਪੋਰਟ ਕਰਦਾ ਪਿਆ ਸੀਗਾ ਨਾ, ਤੇ ਮੈਂ ਗੱਲ ਇਹ ਵਿੱਚ ਕਹੀ।
ਹਾਂ, ਤੇ ਦਿੱਲੀ ਵੀ ਜਾਂਦੇ ਸੀ ਸਾਰੇ। ਹੁਣ ਵੀ ਆ ਜਥੇਦਾਰ ਦਾ ਫੋਨ ਆਇਆ, ਕੁਲਦੀਪ ਸਿੰਘ ਜਿਹੜਾ ਗੜਗੱਜ ਆ।
ਅੱਛਾ, ਗੜਗੱਜ ਸਾਹਿਬ ਦਾ, ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ।
ਹਾਂ, ਵੀ ਮੈਂ ਸੰਸਕਾਰ ਤੇ ਆਉਣਾ ਚਾਹੁੰਦਾ ਆ, ਵੀ ਮੈਨੂੰ ਤੁਸੀਂ ਦੱਸਣਾ।
ਹੂੰ। ਉਹ ਸ਼ਖਸੀਅਤ ਹੀ ਇੱਕ ਇਹੋ ਜਿਹੀ ਸੰਨਾ, ਕਿਉਂਕਿ ਮੈਂ ਉਹ ਕੱਲ ਵੀ ਮੈਂ ਵਿੱਚ ਗੱਲ ਰਹਿ ਗਈ ਕਿ ਜਦੋਂ ਰਿਪੋਰਟ ਕਰਦਾ ਪਿਆ ਸੀ ਨਾ, ਤੇ ਮੈਂ ਪੜ੍ਹਿਆ ਵੀ ਤੇ ਖੈਰ ਪਤਾ ਵੀ ਸੀ ਕਿ ਸਮਾਜ ਦੇ ਜਿਹੜੇ ਵੀ ਕੰਮ ਹੋਣ ਨਾ, Fauja Singh ਤੁਹਾਨੂੰ ਉੱਥੇ ਮਿਲਣਗੇ।
ਹਾਂ, ਹੁਣ ਸਵੇਰ ਦੇ, ਹਾਂ, ਸਵੇਰ ਦੇ ਹੁਣ 7 ਵਜੇ ਤੋਂ ਦੁਨੀਆ ਆ ਰਹੀ ਆ, ਵੀ ਆਪਣੇ ਮੀਡੀਆ ਵਾਲੇ ਬਥੇਰੇ ਆਏ ਸਵੇਰ ਦੇ, 7 ਵਜੇ ਤੋਂ ਸ਼ੁਰੂ ਹੋ ਗਏ।
ਹੂੰ। ਦੇਖੋ, ਜਿੰਨਾ ਉਹਨਾਂ ਦੇ ਬਾਰੇ ਲੋਕਾਂ ਨੂੰ ਦੱਸਿਆ ਜਾਵੇ, ਕਿਉਂਕਿ ਸਾਡੇ ਦੱਸਣ ਦੀ ਲੋੜ ਨਹੀਂ, ਲੋਕਾਂ ਨੂੰ ਬਹੁਤ ਪਤਾ ਵਾ, ਪਰ ਇਹ ਇੱਕ Fauja Singh ਇਹੋ ਜਿਹਾ ਨਾਮ ਜਿਹੜਾ ਕਿ ਇਤਿਹਾਸ 'ਚ ਦਰਜ ਹੋ ਗਿਆ ਹੋਇਆ।
ਹਾਂ, ਪਤਾ ਆ, ਦਰਜ ਹੋ ਗਿਆ।
ਹੁਣ ਤਾਂ ਇਹੀ ਹੈ ਕਿ
ਉਹਨੇ ਕਹਿਣਾ ਮੈਂ ਸਾਰਿਆਂ ਤੋਂ ਉੱਤੇ, ਮੇਰਾ ਨਾਂ ਉੱਤੇ ਲੈ ਕੇ ਹੋ ਗਿਆ, ਮੇਰੇ ਤੋਂ ਥੱਲੇ ਹੀ ਆ ਸਾਰੇ।
ਇਹ ਆਪਣੀ ਉਹਨਾਂ ਦੀ ਅੰਦਰਲੀ ਚਾਹਤ ਸੀਗੀ।
ਉਹ ਜਿੱਦਾਂ ਉਹਨਾਂ ਨੂੰ ਸੀਗੇ ਮੈਂ ਤੋਂ ਉੱਤੇ ਕੋਈ ਨਹੀਂ ਹੈਗਾ, ਉਹਨਾਂ ਨੂੰ ਇਹ ਸੀਗਾ।
ਅੱਛਾ,
ਬਥੇਰਾ ਸਾਰਿਆਂ ਨੇ ਕਹਿਣਾ ਬਹੁਤ ਦੁਨੀਆ ਨਹੀਂ, ਕਿਹਾ ਮੈਂ ਸਾਰਿਆਂ ਤੋਂ ਉੱਤੇ, ਸਾਰੇ ਮੇਰੇ ਤੋਂ ਥੱਲੇ ਆ।
ਮਤਲਬ ਕਿ ਜਿਹੜੀਆਂ ਕਿਤਾਬਾਂ 'ਚ ਚੀਜ਼ਾਂ ਪੜ੍ਹਾਈਆਂ ਜਾਂਦੀਆਂ ਨੇ ਕਿ ਆਪਣੇ ਆਪ ਨੂੰ ਅਵਲ ਸਮਝੋ।
ਹਾਂ, ਉਹ ਕਹਿੰਦੇ ਮੈਂ ਆ ਵੀ ਬਾਕੀ ਮੇਰੇ ਤੋਂ ਥੱਲੇ ਆ।
ਬਾਹਰ ਵੀ ਗਏ ਸੀ, ਉੱਥੇ ਵੀ ਜਿੱਦਾਂ ਸਾਰੇ ਕਿਤੇ ਸ਼ੌਪ ਕਿਸੇ ਨੇ ਖੋਲਣੀ ਜਾਂ ਕੁਛ ਵੀ ਕਰਨਾ ਪੈਂਦਾ, ਉਹਨਾਂ ਨੇ ਇਹਨਾਂ ਨੂੰ ਜਾਂਦੇ ਸੀ।
ਲਿਜਾਂਦੇ ਸੀ ਉਹਨਾਂ
ਬੱਚਿਆਂ ਦੇ ਨਾਲ Fauja Singh ਹੋਰਾਂ ਦਾ ਸੁਭਾਅ ਕਿੱਦਾਂ ਦਾ?
ਬੱਚਿਆਂ ਨਾਲ, ਬੱਚਿਆਂ ਵਾਲੇ ਹੀ ਸੀਗੇ, ਖੇਡ ਲੈਂਦੇ ਨਿਆਣਿਆਂ ਨਾਲ।
ਮਜ਼ਾਕੀਆ ਸੁਭਾਅ ਹੈ ਕਿ ਟਾਈਮ ਦੇ ਨਾਲ ਟਾਈਮ ਰਲ ਜਾਣਾ। ਚਲੋ ਵਾਹਿਗੁਰੂ ਉਹਨਾਂ ਦੀ ਜਿਹੜੀ
ਉਹਨੇ ਪੋਤੀ ਨੇ ਕਹਿਣਾ ਵੀ ਮੈਂ ਸਾਨੂੰ ਸਿਖਾਉਣ ਲੱਗ ਪੈਣਾ, ਜੇ ਨਹੀਂ ਵੀ ਸਿਖਾਉਣਾ ਜਿੱਦ ਕਰਨੀ ਵੀ ਹੁਣ ਕਰਨਾ ਤਾਂ ਕਰਨਾ ਹੀ ਪੈਣਾ, ਲੜ ਵੀ ਪੈਂਦੇ ਸੀ ਬਾਬਾ ਪੋਤੀ।
ਇਸ ਘਰ ਦੇ ਵਿੱਚ ਉਹਨਾਂ ਦੀ ਕਦੀ ਕਮੀ ਨਹੀਂ ਪੂਰੀ ਹੋ ਸਕਦੀ, ਕਿਉਂਕਿ ਜਿੱਦਾਂ ਦਾ ਉਹਨਾਂ ਦਾ ਮਜ਼ਾਕੀਆ ਸੁਭਾਅ ਨਾ, ਜਿੱਦਾਂ ਤੁਸੀਂ ਗੱਲਾਂ ਕਰਦੇ ਪਏ ਹੋ, ਭਾਵੁਕ ਵੀ ਹੁੰਦੇ ਪਏ ਹੋ, ਖੁਸ਼ ਹੋ ਕੇ ਗੱਲਾਂ ਦੱਸਦੇ ਪਏ, ਕਿਉਂਕਿ ਬਹੁਤ ਸੋਹਣੀ ਉਮਰ ਜਿਹੜੀ ਹੰਢਾਈ ਹੈ।
ਹਾਂ, ਨਹੀਂ ਪੂਰੀ, ਹਾਂ ਹਾਂ ਨਹੀਂ, ਦੁਨੀਆ ਨੇ ਯਾਦ ਕਰਨਾ। ਉਮਰ ਹੰਢਾਈ
ਬਸ ਇੱਕੋ ਦੁੱਖ ਹੈ, ਸਾਨੂੰ ਵੀ ਬਹੁਤ ਦੁੱਖ ਹੈ ਕਿ ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ।
ਆ ਜਿਹੜਾ ਦੁੱਖ ਇਸ ਤਰੀਕਾ ਵੀ ਮੌਤ ਦੁਖਦਾਈ ਹੋਈ।
ਜਿਹੜਾ ਉਹ 5-7 ਘੰਟਿਆਂ ਦਾ ਉਹਨਾਂ ਨੇ ਦੁੱਖ ਜੋ ਉਹਨਾਂ ਦਾ ਉਸ ਵੇਲੇ, ਉਹ ਬੜਾ
ਹਾਂ, ਜਿਹਦਾ
ਸਾਰੀ ਜ਼ਿੰਦਗੀ ਦਾ ਉਹ
ਦੁਖੀ ਹੈ
4-5 ਘੰਟੇ ਉਹਨਾਂ ਲਈ ਬਹੁਤ ਦੁਖਦਾਈ, ਪਰ ਉਹ ਦੁੱਖ ਇੰਨਾ ਵੀ ਜਰਦੇ ਨਹੀਂ ਸੀ ਕੁਛ ਵੀ, ਮਾੜਾ ਜਿਹਾ ਕਿਤੇ ਢਿੱਡ ਦੁਖਣਾ, ਰੌਲਾ ਪਾ ਦੇਣਾ, ਹਾਏ ਉਹ ਮਰ ਗਿਆ, ਮੈਂ ਮਰ ਗਿਆ।
ਜ਼ਿੰਦਗੀ ਮੌਤ ਨਾਲ ਜਿਹੜਾ ਲੜੇ ਨਾ। ਹਾਏ।
ਕੀ ਹੋਇਆ ਭਾਈ? ਆ ਕਹਿਣਾ ਕੁਛ ਵੀ ਨਹੀਂ, ਮੁੜ ਕੇ ਸੌ ਜਾਣਾ। ਕਹਿੰਦੇ ਪਹਿਲੀਆਂ ਜਦੋਂ ਦੱਸਦੇ ਆ ਵੀ ਸਹੁਰੀ ਜਾਂਦੇ ਹੁੰਦੇ ਸੀਗੇ ਦੋਨਾਂ ਨੇ, ਬੀਬੀ ਪਾਪੇ ਨੇ ਜਾਣਾ,
ਜਦੋਂ ਕੋਈ ਜਾਣਾ
ਹਾਂ,
ਉਹ ਬੱਸੇ ਚੜ ਜਾਣਾ, ਉਹਨ ਵੀ ਵਿਚਾਰੀ ਨੇ ਚੜ ਜਾਣਾ, ਇਹਨੇ ਪਿਛਲੀ ਤੱਕ ਹੀ ਉਤਰ ਜਾਣਾ।
ਅੱਛਾ,
ਉਹ ਜਿਹੜੇ ਟਿਕਟ ਵਾਲੇ ਨੇ ਕਹਿਣਾ ਬੀਬੀ ਟਿਕਟ, ਕਹਿਣਾ ਪਿੱਛੇ ਹੈਗਾ, ਕਹਿੰਦੇ ਉਹ ਤਾਂ ਪਿੱਛੇ ਤਾਂ ਉਤਰ ਗਿਆ ਪਹਿਲਾਂ ਹੀ, ਉਹ ਤਾਂ ਉੱਥੇ ਹੀ ਆਉਣਾ ਹੀ
ਤੇ ਪਿਛਲਾ ਹੈ ਹੀ ਨਹੀਂ।
ਉੱਥੇ ਵੀ ਸਹੁਰੀ ਸਾਰੇ ਯਾਰਾਂ ਨਾਲ ਮਜ਼ਾਕਾਂ ਕਰਨੀਆਂ ਤਾਂ ਮੁੜ ਜਾਣਾ, ਫੇਰ ਸਹੁਰੀ ਮੁੜ ਜਾਣਾ।
ਨਹੀਂ 2-3 ਦਿਨ, ਕਹਿੰਦੇ 3-4 ਦਿਨ ਉੱਥੇ ਹੀ ਰਹਿਣਾ, ਆਉਣਾ ਨਹੀਂ, ਉਹਨੂੰ ਚੜਾ ਦੇਣਾ।
ਅੱਛਾ,
ਕਿ ਉਦੋਂ ਬੰਦੇ ਵਿਹਲੇ ਹੁੰਦੇ ਸੀ, ਹਲਾਂ ਨਾਲ ਖੇਤੀ ਕਰਨਾ।
ਵਿਹਲੇ ਸੀਗੇ, ਬਾਅਦ ਚ ਆਉਣਾ ਆਪ।
ਹਾਂ, ਖੇਤੀਬਾੜੀ ਕੀਤੀ ਇਹਨਾਂ ਨੇ ਆਪਣੀ ਜ਼ਮੀਨ ਵੀ ਹੈਗੀ?
ਖੇਤੀਬਾੜੀ ਕੀਤੀ ਆ,
ਖੇਤੀ ਕੀਤੀ ਹੈ।
ਅੱਛਾ,
ਕੰਮ ਬਹੁਤ ਕੀਤਾ ਹੈ।
ਜ਼ਿਮੀਂਦਾਰੀ ਕੀਤਾ ਵੀ ਬਲਦਾਂ ਨਾਲ,
ਹੱਥੀਂ ਕੀਤੀ ਸਾਰੀ ਖੇਤੀ।
ਹਾਂ, ਖੇਤੀ ਕਰਦੇ ਰਹੇ ਆ, ਮੱਝਾਂ ਰੱਖੀਆਂ ਹੁੰਦੀਆਂ ਸੀ, ਸਭ ਕੁਛ।
ਬਲਦ ਜਿਹੜੇ ਹੁੰਦੇ ਉਹਨਾਂ ਨਾਲ ਵੀ ਖੇਤੀ, ਜਿਹੜੇ ਆਈ ਤੇ ਉਹਨਾਂ ਨਾਲ ਖੇਤੀ ਕਰਦੇ। ਮੁੰਡਿਆਂ ਨੇ ਵੀ ਕੀਤਾ ਕੰਮ ਖੇਤੀ ਦਾ ਨਾਲ ਸਾਰਿਆਂ ਖੇਤੀ।
ਕੁਲਦੀਪ ਨੇ ਤਾਂ ਇਹਨੇ ਨਾ ਹੱਥੀਂ ਗੰਨੇ ਛਿੱਲਣੇ।
ਇਹਨਾਂ ਦੇ 6 ਬੇਟਾ ਬੇਟੀ?
ਨਹੀਂ ਜੀ, ਤਿੰਨ ਲੜਕੇ।
ਹਾਂਜੀ, ਤਿੰਨ ਬੇਟੇ, ਤਿੰਨ ਬੇਟੇ, 6 ਹੀ ਹੋ ਗਏ,
ਤਿੰਨ ਲੜਕੇ। ਛੇ।
ਤੇ ਗੱਡੇ ਤੇ ਉੱਤੇ ਕਰਦੇ।
6 ਹੋ ਗਏ। ਦੋ ਦੀ ਜਿਹੜੀ ਹੈ ਕਿ ਦੋ ਦੀ ਡੈਥ ਹੋ ਗਈ।
ਦੋ ਦੀ ਡੈਥ ਹੋ ਗਈ ਆ।
Fauja Singh ਹੋਰਾਂ ਦੇ ਪਰਿਵਾਰ ਦੇ ਵਿੱਚ ਇਸ ਵਕਤ ਬੈਠੇ ਹੋਏ ਆ। ਅੱਜ ਉਹਨਾਂ ਨੂੰ ਗਮੀ ਦੇ ਨਾਲ ਤਾਂ ਯਾਦ ਕੀਤਾ ਹੀ ਜਾ ਰਿਹਾ, ਕਿਉਂਕਿ ਨਾ ਪੂਰਾ ਹੋਣ ਵਾਲਾ ਘਾਟਾ ਪੂਰੇ ਸਮਾਜ ਵਾਸਤੇ ਵੀ ਹੈ, ਪੰਜਾਬ ਵਾਸਤੇ ਵੀ ਤੇ ਵਿਸ਼ਵ ਵਾਸਤੇ ਵੀ। ਤੇ ਇਸ ਪਰਿਵਾਰ ਦਾ ਦੁੱਖ ਜਿਹੜਾ ਕਿ ਬਿਲਕੁਲ ਵੱਖਰਾ ਹੈ। ਪਰ ਅੱਜ ਜ਼ਰੂਰ ਜਿਹੜੇ ਨੇ ਕਿ ਪਰਿਵਾਰਕ ਮੈਂਬਰ ਹੱਸ ਕੇ ਵੀ ਗੱਲਾਂ ਕਰਦੇ ਪਏ ਨੇ, ਪਰ ਹਾਸੇ ਦੇ ਪਿੱਛੇ ਉਹ ਦਰਦ ਵੀ ਹੈ। Fauja Singh ਹੋਰਾਂ ਨੂੰ ਯਾਦ ਕਰਦੇ ਪਏ ਨੇ ਕਿਉਂਕਿ ਬਹੁਤ ਹੀ ਜਿਹੜੀ ਹੈ ਕਿ ਉਹ ਸੋਹਣੀ ਉਮਰ ਹੰਢਾ ਕੇ ਗਏ ਨੇ। ਪਰ ਦੁੱਖ ਇਸ ਚੀਜ਼ ਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਨੇ, ਇਸ ਤਰੀਕੇ ਨਾਲ ਨਹੀਂ ਜਾਣਾ ਚਾਹੀਦਾ। ਹਾਲਾਂਕਿ ਪੁਲਿਸ ਜ਼ਰੂਰ ਕਾਰਵਾਈ ਕਰਦੀ ਪਈ ਹੈ। ਗੱਲ ਇਹ ਆਖਦੀ ਪਈ ਹੈ ਕਿ ਜਿਸ ਤਰੀਕੇ ਨਾਲ ਕੱਲ੍ਹ ਹਾਦਸਾ ਹੋਇਆ, ਅਣਪਛਾਤੇ ਵਾਹਨ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ, ਉਹਨੂੰ ਅਸੀਂ ਜਲਦ ਫੜ ਲਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਸੁੱਟਾਂਗੇ। ਕਹਾਣੀ ਤੁਹਾਨੂੰ ਦੱਸੀ ਹੈ Fauja Singh ਹੋਰਾਂ ਦੀ, ਕਿਸ ਤਰੀਕੇ ਨਾਲ ਉਹਨਾਂ ਦੀ ਦਿਨਚਰਿਆ ਰਹਿੰਦੀ ਸੀ, ਸੁਭਾਅ ਕਿਸ ਤਰੀਕੇ ਦਾ ਸੀਗਾ। ਉਮੀਦ ਕਰਦੇ ਹਾਂ ਤੁਹਾਨੂੰ ਗੱਲਬਾਤ ਪਸੰਦ ਆਈ ਹੋਵੇਗੀ। ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਮੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।